ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਅੱਜ ਪੂਰੇ ਸਰਹੱਦੀ ਸੂਬਿਆਂ ਦੇ ਵਿੱਚ, ਜਿਹੜੇ ਦੇਸ਼ ਦੇ ਵਿੱਚ ਸਰਹੱਦੀ ਸੂਬੇ ਨੇ, ਉਹਨਾਂ ਸੂਬਿਆਂ ਦੇ ਵਿੱਚ ਅੱਜ ਆਪਰੇਸ਼ਨ ਸ਼ੀਲਡ ਚਲਾਇਆ ਜਾਣਾ ਔਰ ਸ਼ੀਲਡ ਆਪਰੇਸ਼ਨ ਦੇ ਚੱਲਦੇ ਅ, ਪੰਜਾਬ ਦੇ ਵਿੱਚ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਸ਼ੀਲਡ ਚਲਾਇਆ ਜਾ ਰਿਹਾ। ਇਸ ਵਕਤ ਪਟਿਆਲਾ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਜਦੋਂ Mock Drill ਕੀਤੀ ਜਾ ਰਹੀ ਹੈਗੀ ਹੈ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ। ਇਸ ਵਕਤ ਇਹ ਤਸਵੀਰਾਂ ਦੇਖ ਰਹੇ ਹੋ ਕਿ ਜਦੋਂ ਛੋਟੇ ਛੋਟੇ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਹੈਗਾ ਕਿ ਜਦੋਂ ਸਥਿਤੀ ਜੰਗ ਦੀ ਬਣਦੀ ਹੈ ਜਾਂ ਕਿਸੇ ਤਰੀਕੇ ਦਾ ਅਟੈਕ ਹੁੰਦਾ ਹੈ ਤਾਂ ਕਿਵੇਂ ਤੁਸੀਂ ਅ, ਦੂਸਰੇ ਦੀ ਸਹਾਇਤਾ ਕਰਨੀ ਹੈ ਤੇ ਆਪਣੀ ਸਹਾਇਤਾ ਕਰਨੀ ਹੈ, ਤਾਂ ਕਿਵੇਂ ਕੋਈ ਜੇਕਰ ਕੋਈ ਇੰਜਰਡ ਹੁੰਦਾ ਹੈ ਤਾਂ ਉਸ ਮਰੀਜ਼ ਨੂੰ ਕਿਵੇਂ ਤੁਸੀਂ ਅ, ਜਿਹੜਾ ਹੈ ਇੱਥੋਂ ਚੱਕ ਕੇ ਲੈ ਕੇ ਜਾਣਾ ਹੈ ਜਾਂ ਕਿਸ ਹੋਰ ਹੀਲੇ ਵਸੀਲੇ ਜਿਹੜੇ ਨੇ ਉਹ ਤੁਸੀਂ ਕੱਢ ਸਕਦੇ ਹੋ ਜਿਹੜੇ ਸੌਖੇ ਕੱਢੇ ਜਾਣ। ਤਾਂ ਇਸ ਵਕਤ ਇਹ ਤਸਵੀਰ ਜਿਹੜੀ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ Mock Drill ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਇਹ ਛੋਟੇ ਛੋਟੇ ਬੱਚੇ ਇਸ Mock Drill ਨੂੰ ਵੇਖ ਰਹੇ ਨੇ। ਇਹ ਉਹ ਸਪੋਰਟਸ ਦੇ ਖਿਡਾਰੀ ਨੇ ਜਿਹੜੇ ਰੋਜ਼ ਇੱਥੇ ਖੇਡਣ ਦੇ ਲਈ ਆਉਂਦੇ ਨੇਗੇ। ਦੂਸਰੇ ਪਾਸੇ ਐਨਸੀਸੀ ਵਾਲੀਆਂ ਟੀਮਾਂ ਹੋਣਗੀਆਂ, ਉਹ ਵੀ ਮੌਜੂਦ ਨੇ ਔਰ ਪੋਲੋ ਗਰਾਊਂਡ ਦੇ ਜਿੰਨੇ ਕੋਚ ਨੇ ਉਹ ਵੀ ਮੌਜੂਦ ਨੇ। ਇਸ ਵਕਤ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਕਿ ਤਮਾਮ ਲੋਕ ਜਿਹੜੇ ਨੇ ਇਸ ਵਕਤ ਇਸ Mock Drill ਨੂੰ ਦੇਖ ਰਹੇ ਨੇ ਕਿ ਜਦੋਂ ਇਸ ਤਰੀਕੇ ਦੀ ਸਥਿਤੀ ਬਣਦੀ ਆ ਤਾਂ ਹਰ ਇੱਕ ਸਥਿਤੀ ਦੇ ਵਿੱਚ ਤੁਹਾਨੂੰ ਕਿਵੇਂ ਨਜਿੱਠਣਾ ਹੈ, ਕਿਵੇਂ ਅ, ਜਿਹੜਾ ਬਿਨਾਂ ਪੈਨਿਕ ਹੋਏ, ਬਿਨਾਂ ਅ, ਕਿਸੇ ਅ, ਡਰ ਦੇ ਵਿੱਚ ਆ ਕੇ, ਬਿਨਾਂ ਕਿਸੇ ਭੈ ਦੇ ਵਿੱਚ ਆ ਕੇ ਤਾਂ ਤੁਸੀਂ ਆਪਣੀ ਸਹਾਇਤਾ ਤੇ ਕਿਸੇ ਹੋਰ ਦੀ ਸਹਾਇਤਾ ਕਿਵੇਂ ਕਰਨੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅ, ਜਿਹੜਾ ਸਟ੍ਰੈਚਰ ਬਣਾ ਕੇ ਜਿਹੜੇ ਇਹ ਪੂਰੀ ਟ੍ਰੇਨਿੰਗ ਜਿਹੜੀ ਆ ਇਹਨਾਂ ਲੋਕਾਂ ਨੂੰ ਦਿੱਤੀ ਜਾ ਰਹੀ ਹੈਗੀ ਹੈ। Mock Drill ਕੀਤੀ ਜਾ ਰਹੀ ਹੈ। Mock Drill ਦੇ ਵਿੱਚ ਦੱਸਿਆ ਜਾ ਰਿਹਾ ਕਿ ਕਿਵੇਂ ਬਚਾਉਣਾ ਹੈਗਾ। ਲੇਕਿਨ ਇੱਕ ਸਵਾਲ ਹੈ ਕਿ ਇਹ ਟ੍ਰੇਨਿੰਗ ਸੈਸ਼ਨ ਹੈਗਾ, ਇਹ ਟ੍ਰੇਨਿੰਗ ਸੈਸ਼ਨ ਜਿਹੜਾ ਉਹ ਹਰ ਥਾਂ ਦੇ ਉੱਪਰ ਹੋਣਾ ਚਾਹੀਦਾ, ਹਰ ਕਿਸੇ ਨੂੰ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਇੱਕ ਮੀਡੀਆ ਡਰਾਮਾ ਹੋਵੇ, ਮੀਡੀਆ ਦੇ ਕੋਲ ਆ ਕੇ ਜਾਂ ਕੁਝ ਪੀਆਰ ਦੇ ਡਰਾਮੇ ਦੇ ਵਿੱਚ ਆ ਕੇ ਔਰ ਕੁਝ ਬੱਚਿਆਂ ਨੂੰ ਇਕੱਠਾ ਕਰਕੇ ਔਰ ਇਹ Mock Drill ਕੀਤੀ ਜਾਵੇ, ਕਿਉਂਕਿ Mock Drill ਦਾ ਮਤਲਬ ਇਹ ਹੁੰਦਾ ਹੈ ਕਿ ਲੋਕਾਂ ਨੂੰ ਪਤਾ ਲੱਗ ਸਕੇ, ਲੋਕ ਇਸ ਨੂੰ ਜਾਣ ਸਕਣ ਕਿ ਇਹ ਛੋਟੇ ਛੋਟੇ ਬੱਚਿਆਂ ਨੂੰ ਸਮਝਾਉਣਾ ਸਹੀ ਹੈ, ਕਿਉਂਕਿ ਹਾਲਾਂਕਿ ਜ਼ਰੂਰਤ ਵੀ ਹੁੰਦੀ ਹੈ ਬੱਚਿਆਂ ਨੂੰ ਸਮਝਾਉਣ ਦੀ, ਲੇਕਿਨ ਦੂਸਰੇ ਪਾਸੇ ਲੇਕਿਨ ਇਸ ਟ੍ਰੇਨਿੰਗ ਨੂੰ ਹਰ ਕੋਈ ਅ, ਜਿਹੜਾ ਉਹ ਜਾਣਨਾ ਚਾਹੀਦਾ ਹੈਗਾ। ਲੇਕਿਨ ਬੰਦ ਕਮਰੇ ਦੇ ਵਿੱਚ ਇਹ ਟ੍ਰੇਨਿੰਗ ਜਿਹੜੀ ਹੈ ਇਸ ਵਕਤ ਜਾਂ ਇਹ Mock Drill ਜਿਹੜੀ ਹੈ ਅ, ਕਰਕੇ ਦੱਸੀ ਜਾ ਰਹੀ ਹੈ ਕੁਝ ਜਗ੍ਹਾਵਾਂ ਦੇ ਉੱਪਰ ਜਾਂ ਕੁਝ ਲੋਕਾਂ ਨੂੰ ਇਕੱਠੇ ਕਰਕੇ, ਤਾਂ ਇੱਕ ਸਵਾਲ ਜ਼ਰੂਰ ਖੜ੍ਹਾ ਹੁੰਦਾ ਹੈ ਕਿ ਕਿਉਂ ਅ, ਜਿਹੜੀ ਇਹ Mock Drill ਹੈ ਉਹ ਲੋਕਾਂ ਨੂੰ ਸਮਝਾਉਣ ਦੇ ਲਈ ਜਾਂ ਲੋਕਾਂ ਨੂੰ ਸਿਖਾਉਣ ਦੇ ਲਈ ਨਹੀਂ ਹੁੰਦੀ। ਤਾਂ ਦੂਸਰੇ ਪਾਸੇ ਇਹ ਤਸਵੀਰਾਂ ਨੇ ਅ, ਜਦੋਂ Mock Drill ਹੋ ਰਹੀ ਹੈ ਤੇ ਇੱਥੇ ਪਟਿਆਲਾ ਦੇ ਐਸਡੀਐਮ ਪਹੁੰਚੇ ਨੇ, ਹੋਰ ਵੀ ਤਮਾਮ ਅਫਸਰ ਜਿਹੜੇ ਨੇ ਉਹ ਇਸ ਵਕਤ ਮੌਜੂਦ ਨੇ ਕਿ ਇਹ Mock Drill ਜਿਹੜੀ ਹੈ ਉਹ ਕਰ ਸਕਣ, ਇਸ Mock Drill ਨੂੰ ਦੇਖ ਸਕਣ। ਤਾਂ ਇਹ ਛੋਟੇ ਛੋਟੇ ਬੱਚੇ ਇਸ Mock Drill ਨੂੰ ਅ, ਵੇਖ ਰਹੇ ਨੇ ਕਿ ਇਸ ਵਕਤ। ਲੇਕਿਨ ਸਵਾਲ ਇਹੀ ਉੱਠਦਾ ਹੈ ਕਿ ਅ, ਛੋਟੇ ਕਮਰੇ ਦੇ ਵਿੱਚ ਕਿਉਂ? ਜੇ Mock Drill ਦੇ ਬਾਰੇ ਜੇ ਜੇ ਜਾਣੂ ਹੀ ਸਾਰਿਆਂ ਨੂੰ ਕਰਾਉਣਾ ਤੇ ਤੁਹਾਨੂੰ ਅ, ਹਰ ਇੱਕ ਤੱਕ ਅਪਰੋਚ ਕਰਨੀ ਪਏਗੀ ਕਿ ਨਾ ਤੇ ਸਾਲ ਦੇ ਵਿੱਚ ਇੱਕ ਅਜਿਹਾ ਦਿਨ ਚੁਣਨਾ ਪਏਗਾ ਕਿ ਉਸੇ ਥਾਂ ਦੇ ਉੱਪਰ ਜਾਂ ਉਸੇ ਦਿਨ ਦੇ ਵਿੱਚ ਜਿਹੜੀ ਹੈ ਇਹ Mock Drill ਕੀਤੀ ਜਾ ਸਕੇ। ਤਾਂ ਇਹ ਸਵਾਲ ਜ਼ਰੂਰ ਹੈ, ਲੇਕਿਨ ਇਸ ਵਕਤ ਅ, ਜੇਕਰ ਸਰਹੱਦੀ ਸੂਬਿਆਂ ਦੇ ਵਿੱਚ ਇਹ Mock Drill ਲਗਾਤਾਰ ਜਿਹੜੀ ਹੈ ਉਹ ਜਾਰੀ ਹੈ ਔਰ ਕਈ ਕਈ ਘੰਟਿਆਂ ਤੱਕ ਇਹ Mock Drill ਕਰਕੇ ਜਿਹੜੀ ਹੈ ਉਹ ਵਿਖਾਈ ਜਾ ਰਹੀ ਹੈਗੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.